ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Chulha Chaunka ਤੇ। ਅੱਜ ਆਪਾਂ ਬਣਾਵਾਂਗੇ aloo palak ਤੇ ਪਿਆਜ਼ ਦੇ ਕੁਰਕੁਰੇ ਪਕੌੜੇ, ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ। ਤੇ ਚਲੋ ਸ਼ੁਰੂ ਕਰਦੇ ਹਾਂ ਪਕੌੜੇ ਬਣਾਉਣੇ। ਸਭ ਤੋਂ ਪਹਿਲਾਂ ਇੱਥੇ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ। ਇਸ ਲਈ ਆਪਾਂ 1 ਚਮਚ ਸਾਬਤ ਧਨੀਆ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਜੀਰਾ ਤੇ 1 ਚਮਚ ਆਪਾਂ ਸੌਂਫ ਦਾ ਲਵਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਮੋਟਾ-ਮੋਟਾ ਕੁੱਟ ਲਵਾਂਗੇ। ਕੁੰਡੇ ਦੇ ਵਿੱਚ ਇੱਦਾਂ ਦਰੜ ਫਰੜ ਕਰ ਲਵਾਂਗੇ। ਜਦੋਂ ਇਹ ਮਸਾਲਾ ਸਾਰਾ ਦਰੜ ਫਰੜ ਹੋ ਗਿਆ ਨਾ, ਤੇ ਫਿਰ ਇਹਦੇ ਵਿੱਚ ਆਪਾਂ 2 ਹਰੀ ਮਿਰਚ ਕੱਟੀ, 1 ਇੰਚ ਅਦਰਕ ਦਾ ਟੁਕੜਾ ਤੇ 10-12 ਤੁਰੀਆਂ ਲਸਣ ਦੀਆਂ ਪਾ ਕੇ ਇਹ ਵੀ ਮਸਾਲੇ ਦੇ ਵਿੱਚ ਹੀ ਆਪਾਂ ਇਸ ਤਰ੍ਹਾਂ ਕੁੱਟ ਦੇਵਾਂਗੇ। ਮਸਾਲੇ ਦੀ ਇੱਥੇ ਆਪਾਂ ਪੇਸਟ ਨਹੀਂ ਬਣਾਉਣੀ, ਮਸਾਲੇ ਨੂੰ ਸਿਰਫ ਆਪਾਂ ਮੋਟਾ-ਮੋਟਾ ਹੀ ਕੁੱਟਣਾ। ਤੇ ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਮਸਾਲਾ ਇੱਥੇ ਆਪਣਾ ਦੇਖੋ ਹੁਣ ਕੁੱਟ ਕੇ ਤਿਆਰ ਕਰ ਲਿਆ ਆਪਾਂ, ਇਸ ਤਰ੍ਹਾਂ ਦੇ ਮੋਟਾ-ਮੋਟਾ ਤਿਆਰ ਕਰਨਾ। ਇੱਧਰ ਆਪਾਂ ਇੱਕ ਵੱਡਾ ਆਲੂ ਲਿਆ ਤੇ 2 ਪਿਆਜ਼ ਲਏ ਆ। ਤੇ ਆਲੂ ਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ ਪਹਿਲਾਂ ਸਲਾਈਸ ਦੇ ਵਿੱਚ, ਤੇ ਫਿਰ ਇਹਨਾਂ ਦੇ ਲੰਬੇ ਲੰਬੇ ਬਰੀਕ ਬਰੀਕ ਕੱਟਣਾ ਆਲੂ, ਬਹੁਤ ਜ਼ਿਆਦਾ ਮੋਟਾ ਨਹੀਂ ਕੱਟਣਾ। ਜੇ ਜ਼ਿਆਦਾ ਮੋਟਾ ਕੱਟ ਦੇਵਾਂਗੇ ਨਾ ਤੇ ਆਲੂ ਪਕੌੜਿਆਂ ਦੇ ਵਿੱਚ ਕੱਚਾ ਰਹਿ ਜਾਊਗਾ, ਕਿਉਂਕਿ ਪਾਲਕ ਪੱਕਣ ਨੂੰ ਤਾਂ ਕੋਈ ਦੇਰ ਨਹੀਂ ਲੱਗਦੀ। ਤੇ ਇਹ ਦੇਖੋ ਇੰਨੇ ਕੁ ਪੀਸ ਕਰਨੇ ਆ ਛੋਟੇ ਛੋਟੇ। ਸਾਰੇ ਆਲੂ ਇੱਥੇ ਆਪਾਂ ਸਾਰਾ ਕੱਟ ਲਿਆ ਤੇ ਹੁਣ ਆਪਾਂ ਪਿਆਜ਼ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਪਿਆਜ਼ ਦੇ ਵੀ ਆਪਾਂ ਇਸ ਤਰ੍ਹਾਂ ਪਤਲੇ ਪਤਲੇ ਸਲਾਈਸ ਕਰਨੇ ਨੇ। ਤੇ ਇਹ ਦੇਖੋ ਪਿਆਜ਼ ਵੀ ਆਪਾਂ ਇਸ ਤਰ੍ਹਾਂ ਕੱਟਣਾ ਸਾਰਾ। ਇਹ ਦੇਖੋ ਇੰਨਾ ਕੁ ਮੋਟਾ ਕੱਟਣਾ ਪਿਆਜ਼ ਆਪਾਂ। ਤੇ ਆਲੂ ਪਿਆਜ਼ ਇੱਥੇ ਆਪਾਂ ਕੱਟ ਕੇ ਸਾਰਾ ਤਿਆਰ ਕਰ ਲਿਆ। ਹੁਣ ਹੱਥਾਂ ਦੇ ਨਾਲ ਨਾ ਪਿਆਜ਼ਾਂ ਦੇ ਸਾਰੇ ਲੱਛੇ ਆਪਾਂ ਇਸ ਤਰ੍ਹਾਂ ਇਕੱਲੇ ਇਕੱਲੇ ਕਰ ਲਵਾਂਗੇ। ਪਾਲਕ ਇੱਥੇ ਆਪਾਂ 400 ਗ੍ਰਾਮ ਪਾਲਕ ਲਈ ਹੈ। ਪਾਲਕ ਨੂੰ ਇੱਥੇ ਆਪਾਂ ਕੱਟ ਲਵਾਂਗੇ। ਪਾਲਕ ਨੂੰ ਬਹੁਤ ਜ਼ਿਆਦਾ ਬਰੀਕ ਨਹੀਂ ਕੱਟਣਾ ਤੇ ਬਹੁਤ ਜ਼ਿਆਦਾ ਮੋਟਾ ਵੀ ਨਹੀਂ ਕੱਟਣਾ, ਮੀਡੀਅਮ ਜਿਹੇ ਸਾਈਜ਼ ਨਾਲ ਆਪਾਂ ਪਾਲਕ ਨੂੰ ਕੱਟ ਲਵਾਂਗੇ ਸਾਰੀ ਨੂੰ। ਆ ਤੁਸੀਂ ਦੇਖੋ ਇੰਨੀ ਕੁ ਮੋਟੀ ਕੱਟਣੀ ਹੈ ਪਾਲਕ। ਤੇ ਪਾਲਕ ਦੇ ਜਿਹੜੀ ਕੱਟ ਕੇ ਆਪਾਂ ਤੇ ਹੁਣ ਪਾਲਕ ਦੇ ਵਿੱਚ ਜਿਹੜੇ ਆਲੂ ਤੇ ਪਿਆਜ਼ ਆਪਾਂ ਪਾਏ ਸੀ ਨਾ ਤੇ ਕੱਟੇ, ਇਹ ਵੀ ਵਿੱਚ ਹੀ ਇਹਦੇ ਮਿਕਸ ਕਰਕੇ ਤੇ ਅੱਧਾ ਚਮਚ ਆਪਾਂ ਇੱਥੇ ਨਮਕ ਪਾ ਕੇ ਇਹਨੂੰ ਰੱਖ ਦੇਵਾਂਗੇ। ਨਮਕ ਪਾ ਕੇ ਨਾ ਆਪਾਂ ਚੰਗੀ ਤਰ੍ਹਾਂ ਪਾਲਕ ਨੂੰ ਤੇ ਆਲੂਆਂ ਨੂੰ ਮਿਕਸ ਕਰ ਦੇਵਾਂਗੇ ਇਸ ਤਰ੍ਹਾਂ, ਤੇ ਆਪਣਾ ਪਾਣੀ ਛੱਡ ਜਾਣਗੇ ਤੇ ਨਾਲੇ ਪਾਲਕ ਜਿਹੜੀ ਉਹ ਥੱਲੇ ਬੈਠ ਜੂਗੀ। ਇੱਧਰ ਆਪਾਂ ਹੁਣ 1.5 ਕੱਪ ਵੇਸਣ ਦਾ ਲਵਾਂਗੇ ਤੇ ਵੇਸਣ ਨੂੰ ਇੱਥੇ ਆਪਾਂ ਛਾਣ ਕੇ ਲੈਣਾ। ਅੱਧਾ ਕੱਪ ਆ ਲੈ ਲਿਆ, ਹੁਣ 1 ਕੱਪ ਪਹਿਲਾਂ ਲਿਆ ਸੀ।
ਤੇ ਹੁਣ ਜਿਹੜਾ ਆਪਾਂ ਕੁੱਟਿਆ ਮਸਾਲਾ ਸੀ ਨਾ ਕੁੰਡੇ ਦੇ ਵਿੱਚ, ਤੇ ਉਹਨੂੰ ਵੇਸਣ ਦੇ ਵਿੱਚ ਇਸ ਤਰ੍ਹਾਂ ਪਾ ਦੇਵਾਂਗੇ। ਤੇ ਹੁਣ ਅੱਧਾ ਚਮਚ ਇੱਥੇ ਆਪਾਂ ਨਮਕ ਲਿਆ ਤੇ ਚਮਚ ਦਾ ਚੌਥਾ ਹਿੱਸਾ ਇੱਥੇ ਆਪਾਂ ਕਾਲਾ ਨਮਕ ਲਿਆ ਤੇ 1 ਚਮਚ ਇੱਥੇ ਆਪਾਂ ਧਨੀਆ ਪਾਊਡਰ ਲਿਆ ਤੇ ਅੱਧਾ ਚਮਚ ਇੱਥੇ ਆਪਾਂ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਲਿਆ, ਅੱਧਾ ਚਮਚ ਇੱਥੇ ਆਪਾਂ ਲਾਲ ਮਿਰਚ ਦਾ ਲਿਆ ਤੇ 1 ਚਮਚ ਆਪਾਂ ਇੱਥੇ ਅਨਾਰਦਾਣੇ ਦਾ ਲਿਆ ਪੀਸੇ ਹੋਏ ਦਾ ਤੇ 1/4 ਚਮਚ ਇੱਥੇ ਆਪਾਂ ਬੇਕਿੰਗ ਪਾਊਡਰ ਦਾ ਲਿਆ। ਜੇ ਬੇਕਿੰਗ ਸੋਡਾ ਪਾਓਗੇ ਨਾ ਤੇ ਫਿਰ ਉਹ ਘੱਟ ਲੈਣਾ। ਤੇ ਅੱਧਾ ਚਮਚ ਇੱਥੇ ਆਪਾਂ ਅਜਵਾਇਣ ਦਾ ਲੈ ਕੇ ਨਾ ਤੇ ਉਹਨੂੰ ਹੱਥਾਂ ਨਾਲ ਮਸਲ ਕੇ ਚੰਗੀ ਤਰ੍ਹਾਂ ਵਿੱਚ ਪਾ ਦਿੱਤਾ। ਤੇ 2-3 ਚਮਚ ਇੱਥੇ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਪਾਇਆ ਇਹਦੇ ਵਿੱਚ। ਤੇ ਸਾਰੇ ਮਸਾਲੇ ਨੂੰ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵੇਸਣ ਦੇ ਵਿੱਚ। ਵੇਸਣ ਇੱਥੇ ਆਪਾਂ 1.5 ਕੱਪ ਲਿਆ ਹੈ, ਜੇ ਆਪਾਂ ਨੂੰ ਜ਼ਰੂਰਤ ਪਏਗੀ ਨਾ ਤਾਂ ਆਪਾਂ ਬਾਅਦ 'ਚ ਹੋਰ ਵੀ ਲੈ ਲਾਂਗੇ। ਹਲਦੀ ਪਾਉਣੀ ਇੱਥੇ ਯਾਦ ਭੁੱਲ ਗਈ ਸੀ ਤੇ ਅੱਧਾ ਚਮਚ ਆਪਾਂ ਹਲਦੀ ਦਾ ਹੀ ਵਿੱਚ ਪਾ ਦੇਵਾਂਗੇ ਹੁਣ। ਤੇ ਹੁਣ ਜਿਹੜੇ ਪਾਲਕ ਤੇ ਆਲੂ ਪਿਆਜ਼ ਆਪਾਂ ਨਮਕ ਲਗਾ ਕੇ ਰੱਖਿਆ ਸੀ ਨਾ, ਤੇ ਉਹਨੂੰ ਸਾਰੀ ਪਾਲਕ ਨੂੰ ਇਹਦੇ ਵੇਸਣ ਦੇ ਵਿੱਚ ਇਵੇਂ ਪਾ ਦੇਵਾਂਗੇ। ਪਾ ਕੇ ਹਲਕੇ ਹਲਕੇ ਹੱਥਾਂ ਨਾਲ ਸਾਰੇ ਨੂੰ ਮਿਕਸ ਕਰਾਂਗੇ। ਬਾਹਲਾ ਜ਼ਿਆਦਾ ਦਬਾਉਣਾ ਨਹੀਂ, ਬਸ ਹਲਕੇ ਹਲਕੇ ਹੱਥ ਨਾਲ ਜਿਹੜਾ ਇਹਦਾ ਆਪਣਾ ਪਾਣੀ ਹੋਊਗਾ ਨਾ ਵਿੱਚ, ਪਹਿਲਾਂ ਆਪਾਂ ਉਸੇ ਪਾਣੀ ਦੇ ਨਾਲ ਹੀ ਇਹਨੂੰ ਮਿਕਸ ਕਰਾਂਗੇ। ਤੇ ਬਾਅਦ ਵਿੱਚ ਜੇ ਜ਼ਰੂਰਤ ਪਊਗੀ ਨਾ ਆਪਾਂ ਨੂੰ, ਤੇ ਫਿਰ ਆਪਾਂ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਇਹਦੇ। ਇਹ ਦੇਖੋ ਆਪਾਂ ਪਾ ਲਿਆ। ਇੱਥੇ ਆਪਾਂ ਨੂੰ ਵੇਸਣ ਥੋੜ੍ਹਾ ਘੱਟ ਲੱਗਿਆ ਤੇ ਹੁਣ ਆਪਾਂ ਅੱਧਾ ਕੱਪ ਵੇਸਣ ਦਾ ਹੋਰ ਲਿਆ ਤੇ ਅੱਧਾ ਕੱਪ ਵੇਸਣ ਦਾ ਹੋਰ ਪਾ ਕੇ ਹੁਣ ਇਹਦੇ ਵਿੱਚ ਫਿਰ ਮਿਕਸ ਕਰ ਦੇਵਾਂਗੇ। ਵੇਸਣ ਇੱਥੇ ਆਪਾਂ ਬਹੁਤ ਥੋੜ੍ਹਾ ਲਿਆ। ਪਾਲਕ ਦੇ ਪਕੌੜਿਆਂ ਵਿੱਚ ਜੇ ਵੇਸਣ ਘੱਟ ਹੋਊਗਾ ਨਾ ਤਾਂ ਫਿਰ ਪਾਲਕ ਦਾ ਸਵਾਦ ਬਹੁਤ ਵਧੀਆ ਆਉਂਦਾ। ਜੇ ਆਪਾਂ ਪਾ ਦੇਵਾਂਗੇ ਵੇਸਣ ਵੱਧ ਤੇ ਫਿਰ ਆਪਣੇ ਪਕੌੜੇ ਕੁਰਕੁਰੇ ਨਹੀਂ ਬਣਨਗੇ। ਤੇ ਇਹ ਦੇਖੋ ਆਪਾਂ ਹਲਕਾ ਹਲਕਾ ਪਾਣੀ ਦਾ ਛਿੱਟਾ ਦਿੰਦੇ ਹੋਏ ਤਾਂ ਪਾਲਕ ਦਾ ਬੈਟਰ ਬਣਾ ਲਿਆ ਨਾ। ਤੇ ਇਹ ਹੁਣ ਜਿਹੜਾ ਆਪਾਂ ਬੈਟਰ ਬਣਾਇਆ ਇਹ ਪਤਲਾ ਨਹੀਂ ਹੋਊਗਾ, ਇਸੇ ਤਰ੍ਹਾਂ ਹੀ ਰਹੂਗਾ ਕਿਉਂਕਿ ਪਾਲਕ ਪਾਣੀ ਆਪਣਾ ਪਹਿਲਾਂ ਹੀ ਛੱਡ ਚੁੱਕੀ ਹੈ। ਇੱਥੇ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰਕੇ ਤੇ ਪਕੌੜੇ ਤਲਣ ਵਾਸਤੇ ਪਾ ਦਿੱਤੇ ਆ। ਤੇ ਇਹਨਾਂ ਨੂੰ ਵੀ ਆਪਾਂ ਪਹਿਲਾਂ ਤੇਜ਼ ਸੇਕ ਤੇ ਰੱਖਿਆ ਸੀ, ਫਿਰ ਮੀਡੀਅਮ ਟੂ ਹਾਈ ਤੇ ਰੱਖਣਾ। ਬਹੁਤ ਘੱਟ ਸੇਕ ਤੇ ਨਹੀਂ ਪਕਾਉਣੇ, ਕਿਉਂਕਿ ਘੱਟ ਸੇਕ ਤੇ ਪਕੌੜੇ ਫਿਰ ਨਾ ਆਪਣਾ ਤੇਲ ਸੋਖਣ ਲੱਗ ਜਾਂਦੇ ਆ ਤੇ ਫਿਰ ਪਕੌੜੇ ਕ੍ਰਿਸਪੀ ਨਹੀਂ ਬਣਦੇ। ਤੇ ਇਸ ਕਰਕੇ ਮੀਡੀਅਮ ਟੂ ਹਾਈ ਤੇ ਰੱਖਣਾ ਸੇਕ ਹਮੇਸ਼ਾ, ਮੀਡੀਅਮ ਟੂ ਲੋ ਤੇ ਨਹੀਂ ਰੱਖਣਾ। ਤੇ ਪਕੌੜੇ ਜਦੋਂ ਪਾ ਦੇਣੇ ਨਾ ਆਪਾਂ ਤੇ ਇਹਨੂੰ 1-1.5 ਮਿੰਟ ਵਾਸਤੇ ਹਿਲਾਉਣੇ ਨਹੀਂ, ਬਸ ਆਪਣੇ ਆਪ ਪੱਕਣ ਦੇਣੇ ਆ। ਜਦੋਂ ਆ ਦੇਖੋ ਹੁਣ ਪੱਕ ਗਏ ਇੱਕ ਸਾਈਡ ਤੋਂ, ਤੇ ਹੁਣ ਆਪਾਂ ਦੂਸਰੀ ਸਾਈਡ ਇਹਦੀ ਚੇਂਜ ਕਰ ਦੇਵਾਂਗੇ। ਤੇ ਉਲਟ ਪਲਟ ਕਰਦੇ ਹੋਏ ਨਾ ਤੇ ਇਹਨੂੰ ਆਪਾਂ ਕ੍ਰਿਸਪੀ ਹੋਣ ਤੱਕ ਪਕਾਵਾਂਗੇ। ਤੇ ਪਕੌੜੇ ਦੇਖੋ ਆਪਣੇ ਦੋਨਾਂ ਸਾਈਡਾਂ ਤੋਂ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਏ ਹਨ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ।
ਤੇ ਦੇਖੋ ਕਿੰਨਾ ਸੋਹਣਾ ਰੰਗ ਆਇਆ ਪਕੌੜਿਆਂ ਦਾ, ਬਹੁਤ ਵਧੀਆ ਪਕੌੜੇ ਬਣ ਕੇ ਤਿਆਰ ਹੋਏ ਹਨ। ਇਸੇ ਤਰ੍ਹਾਂ ਆਪਾਂ ਜਿਹੜੇ ਦੂਸਰਾ ਬੈਟਰ ਪਿਆ, ਸਾਰੇ ਪਕੌੜੇ ਇਸੇ ਤਰ੍ਹਾਂ ਤਲ ਕੇ ਆਪਾਂ ਤਿਆਰ ਕਰ ਲਵਾਂਗੇ। ਇਹ ਵੀ ਦੇਖੋ, ਇਹਨਾਂ ਨੂੰ ਹਲਕੇ ਹਲਕੇ ਹੱਥ ਨਾਲ ਐ ਘੁਮਾਉਂਦੇ ਘੁਮਾਉਂਦੇ ਇੱਕ ਸਾਈਡ ਤੋਂ ਪੱਕ ਜਾਣਗੇ ਤੇ ਫਿਰ ਆਪਾਂ ਦੂਸਰੀ ਸਾਈਡ ਨੂੰ ਇਹਨੂੰ ਪਲਟ ਦੇਵਾਂਗੇ। ਤੇ ਜੇ ਆਪਾਂ ਇਸੇ ਤਰ੍ਹਾਂ ਪਕੌੜਿਆਂ ਦਾ ਬੈਟਰ ਤਿਆਰ ਕਰਾਂਗੇ ਨਾ, ਤੇ ਪਕੌੜੇ ਆਪਣੇ ਸਾਰਾ ਬੈਟਰ ਜਿਹੜਾ ਐਵੇਂ ਹੀ ਰਹੂਗਾ। ਜਦੋਂ ਆਪਾਂ ਬੇਸਣ ਦਾ ਘੋਲ ਪਹਿਲਾਂ ਘੋਲ ਬਣਾ ਲੈਂਦੇ ਆ ਤੇ palak ਬਾਅਦ ਦੇ ਵਿੱਚ ਪਾਉਣੇ ਆ, ਤੇ ਉਦੋਂ ਆਪਣੇ ਜਿਹੜੇ ਪਕੌੜਿਆਂ ਦਾ ਬੈਟਰ ਨਾ ਉਹ ਪਤਲਾ ਹੋ ਜਾਂਦਾ ਤੇ ਫਿਰ ਪਕੌੜੇ ਵਿੱਚੋਂ ਜਦ ਵੇਸਣ ਹੋਰ ਪਾਉਣਾ ਪੈਂਦਾ, ਫਿਰ ਵੇਸਣ ਹੋਰ ਪੈ ਜਾਂਦਾ ਤੇ ਪਕੌੜੇ ਕ੍ਰਿਸਪੀ ਨਹੀਂ ਬਣਦੇ। ਤੇ ਜੇ ਤੁਸੀਂ ਇਸ ਤਰ੍ਹਾਂ ਪਹਿਲਾਂ palak ਨੂੰ, ਜਿਵੇਂ ਆਪਾਂ ਪਹਿਲਾਂ ਨਮਕ ਲਾ ਕੇ ਰੱਖ ਦਿੱਤਾ ਸੀ, ਫਿਰ ਉੱਪਰ ਸੁੱਕਾ ਵੇਸਣ ਪਾ ਕੇ ਬਣਾਏ ਆ ਨਾ, ਤੇ ਇਸ ਤਰ੍ਹਾਂ ਪਕੌੜਿਆਂ ਦਾ ਬੈਟਰ ਕਦੇ ਵੀ ਪਤਲਾ ਨਹੀਂ ਹੁੰਦਾ ਤੇ ਪਕੌੜੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਹਨ। ਤੇ ਦੇਖੋ ਪਕੌੜੇ ਆਪਣੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਹਨ। ਪਕੌੜੇ ਇੱਥੇ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਏ ਹਨ। ਪਕੌੜਿਆਂ ਨੂੰ ਇੱਥੇ ਆਪਾਂ ਟਮਾਟੋ ਸੌਸ ਤੇ ਧਨੀਏ ਪੁਦੀਨੇ ਦੀ ਹਰੀ ਚਟਨੀ ਨਾਲ ਸਰਵ ਕੀਤਾ ਹੈ। ਤੇ ਪਕੌੜਿਆਂ ਦੇ ਉੱਪਰ ਆਪਾਂ ਹਲਕਾ ਜਿਹਾ ਚਾਟ ਮਸਾਲਾ ਇੱਦਾਂ ਛਿੜਕ ਦੇਵਾਂਗੇ। ਚਾਟ ਮਸਾਲੇ ਦੇ ਨਾਲ ਪਕੌੜਿਆਂ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਤੁਸੀਂ ਵੀ ਬਣਾਓ ਤੇ ਗਰਮ-ਗਰਮ ਚਾਹ ਦੇ ਨਾਲ ਠੰਡ ਦੇ ਵਿੱਚ ਪਕੌੜੇ ਇੰਜੋਏ ਕਰੋ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ recipe ਦੇ ਨਾਲ। ਸਤਿ ਸ੍ਰੀ ਅਕਾਲ ਜੀ।